ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਮਾਨ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ।
ਜੀ ਲਵਲੀ ਜੀ, ਕੀ ਕਹਿਣਾ ਚਾਹੋਗੇ ਅੱਜ ਦੀ?
ਅੱਜ ਸਫਾਈ ਸੇਵਕ ਯੂਨੀਅਨ ਪੰਜਾਬ ਦੇ ਸੱਦੇ ਤੇ ਪੂਰੇ ਪੰਜਾਬ ਵਿੱਚ ਉਨੱਤੀ ਤੇ ਤੀਹ ਨੂੰ ਮੁਕੰਮਲ ਹੜਤਾਲ ਰੱਖੀ ਹੈ, ਜੋ ਕਿ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਜਗਾਉਣ ਵਾਸਤੇ। ਜੇਕਰ ਸਰਕਾਰ ਸਾਡੀ ਮੰਗਾਂ ਨੂੰ ਨਹੀਂ ਮੰਨਦੀ ਤਾਂ ਅਣਮਿੱਥੇ ਸਮੇਂ ਲਈ ਸਾਰਾ ਪੰਜਾਬ ਬਹਿ ਜਾਊਗਾ। ਸਾਡੀ ਕੁਝ ਕਮੇਟੀਆਂ ਬੈਠਾ ਬੈਠੀਆਂ ਨੇ ਉੱਥੇ ਅ, ਦੁਆਬਾ ਸਾਈਡ, ਮਾਝੇ ਦੇ ਵਾਲੇ ਪਾਸੇ, ਤਾਂ ਮੈਂ ਦਿਲੋਂ ਸਲੂਟ ਕਰਨਾ ਉਹਨਾਂ ਨੂੰ। ਤੇ ਪੰਜਾਬ ਸਰਕਾਰ ਨੂੰ ਇਹ ਸੋਚ ਲੈਣਾ ਚਾਹੀਦਾ ਹੈ ਕਿ ਜਦੋਂ ਸਫਾਈ ਦਾ ਜਦੋਂ ਕੰਮ ਕ- ਬਹਿ ਗਿਆ ਕੰਮ ਛੱਡ ਕੇ, ਤਾਂ ਸ਼ਹਿਰ ਦਾ ਬਹੁਤ ਬੁਰਾ ਹਾਲ ਹੋ ਜਾਊਗਾ, ਬਿਮਾਰੀ ਤੋਂ ਜੂਝ ਜਾਣਗੇ। ਸਾਡੀ ਜੈਨੂਅਨ ਛੋਟੀਆਂ ਮੰਗਾਂ ਨੇ, ਜੋ ਕਿ ਆਊਟਸੋਰਸ ਨੂੰ ਇਨਸੋਰਸ ਕਰਨਾ ਤੇ ਇਨਸੋਰਸ ਨੂੰ ਰੈਗੂਲਰ ਕਰਨਾ, ਤੇ ਇੱਕ ਡੀਸੀ ਰੇਟ ਹੈ ਜਿਹੜਾ ਉਹਦੇ 'ਚ ਵਾਧਾ ਕਰਨਾ, ਜੋ ਕਿ ਦਸ ਹਜ਼ਾਰ ਹੈ ਤੇ ਉਸ ਵਿੱਚ ਪਰਿਵਾਰ ਦਾ ਗੁਜ਼ਾਰਾ ਨਹੀਂ ਚੱਲਦਾ। ਪਰ ਸਾਡੀ ਜੈਨੂਅਨ ਤੇ ਸਹੀ ਮੰਗ ਹੈ ਜਿਹੜੀ, ਜੋ ਦਸ ਹਜ਼ਾਰ ਸਾਨੂੰ ਦੋ ਸੌ ਪੈਂਤੀ ਰੁਪਏ ਕੁਝ ਮਿਲਦੀ ਹੈ, ਤੇ ਉਸ ਨਾਲ ਦੇਖ ਲਓ ਵੀਹ ਵੀਹ ਸਾਲ ਸਾਨੂੰ ਹੋ ਗਏ ਕੰਮ ਕਰਦਿਆਂ ਨੂੰ, ਤੇ ਡੀਸੀ ਰੇਟ ਸਾਡਾ ਕਿੰਨਾ ਕੰਮ ਹੈ। ਅੱਜ ਦੇਖ ਲਓ ਬੱਚੇ ਬਰਾਬਰ ਦੇ ਹੋ ਗਏ, ਅ, ਬਜ਼ੁਰਗ ਹੋ ਗਏ, ਕੰਮ ਨਹੀਂ ਹੁੰਦਾ। ਵੇਖ ਲਓ ਤੁਸੀਂ ਤਾਂ ਸਰਕਾਰ ਕਿੰਨੀ ਮਾੜੀ ਚੱਲ ਰਹੀ ਹੈ। ਵੈਸੇ ਸਰਕਾਰ ਕਹਿੰਦੀ ਵੀ ਸਾਡੀ ਸਰਕਾਰ ਆਏਗੀ ਤਾਂ, ਜੋ ਕਿ ਸਾਡਾ ਚਿੰਨ੍ਹ ਸਾਡਾ ਸੀਗਾ ਸਫਾਈ ਦਾ, ਤੇ ਸਾਨੂੰ ਇਸ ਭਰੋਸੇ ਕਰਕੇ ਉਹਨਾਂ ਨੇ ਰੱਖਿਆ ਸੀਗਾ ਆੜ 'ਚ ਗਲਤ ਕਿ ਤੁਹਾਨੂੰ ਅਸੀਂ ਪੱਕਾ ਕਰਾਂਗੇ, ਪਰ ਇਹ ਸਰਕਾਰ ਤਾਂ ਸਭ ਤੋਂ ਮਾੜੀ ਸਰਕਾਰ ਨਿਕਲੀ। ਤਾਂ ਮੈਂ ਇਹਦੀ ਨਿਖੇਧੀ ਕਰਨਾ ਬਹੁਤ ਬਹੁਤ, ਤੇ ਆਉਣ ਵਾਲੇ ਸਮੇਂ 'ਚ ਅਗਰ ਜੇਕਰ ਸਰ- ਸਰਕਾਰ ਸਾਡੀ ਮੰਗਾਂ ਨਹੀਂ ਮੰਨਦੀਆਂ ਤਾਂ ਅਣਮਿੱਥੇ ਸਮੇਂ ਲਈ ਅਸੀਂ ਹੜਤਾਲ ਕਰਾਂਗੇ।
ਜੀ ਪ੍ਰਧਾਨ ਜੀ।
ਬਸ ਅਣਮਿੱਥੇ ਸਮੇਂ ਦੀ ਹੜਤਾਲ ਦਾ ਬਿਗਲ ਵਜਾ ਦੇਣਾ। ਅਸੀਂ ਵਾਲਮੀਕ ਜਯੰਤੀ ਤੱਕ ਹੈਗੇ ਆ। ਜੇਕਰ ਨਾ ਸਾਡੀ ਸੁਣਾਈ ਕੀਤੀ, ਨਾ ਬੁਲਾਇਆ, ਤੇ ਵਾਲਮੀਕ ਜਯੰਤੀ ਤੋਂ ਬਾਅਦ ਫਿਰ ਅਸੀਂ ਵੀ ਝੰਡਾ ਚੱਕ ਦਿਆਂਗੇ, ਅਸੀਂ ਵੀ ਜੱਗਾ ਚੱਕ ਦਿਆਂਗੇ।
ਜੀ।
ਉਹ ਪਰਲੀ ਸਾਈਡ ਬੈਠੀ ਹੈ, ਉਹਨਾਂ ਦਾ ਪੂਰਾ ਸਮਰਥਨ ਹੈ, ਉਹਨਾਂ ਦਾ ਪੂਰਾ ਸਾਥ ਦੇ ਰਹੇ ਆ ਤੇ ਉਹਨਾਂ ਨੂੰ ਬਹੁਤ ਬਹੁਤ ਅਸੀਂ ਉਹ ਆਭਾਰੀ ਸਮੇਂ ਉਹ ਕਰਦੇ ਹਾਂ, ਆਭਾਰ ਉਹਨਾਂ ਦਾ ਵਿਅਕਤ ਕਰਦੇ ਹਾਂ, ਤਾਂ ਕਿ ਜਿਹੜਾ ਇਹ ਕੰਮ ਕਰ ਰਹੇ ਹਨ ਤੇ ਸਰਕਾਰ ਦਾ ਬੇੜਾ ਗਰਕ ਕਰਾਂਗੇ ਆਉਣ ਵਾਲੇ ਟਾਈਮ 'ਚ।
ਧੰਨਵਾਦ।
ਜੀ ਪ੍ਰਧਾਨ ਜੀ, ਅ, ਕਿਸ ਤਰ੍ਹਾਂ ਦਾ ਅੱਜ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਅੱਜ ਜਿਹੜਾ ਇਹ ਰੋਸ ਪ੍ਰਦਰਸ਼ਨ ਹੋ ਰਿਹਾ ਹੈ, ਪੰਜਾਬ ਸਰਕਾਰ ਦੀ ਮਾੜੀਆਂ ਨੀਤੀਆਂ ਕਾਰਨ ਹੋ ਰਿਹਾ ਹੈ। ਜਦੋਂ ਦੀ ਸਰਕਾਰ ਬਣਾਈ ਹੈ, ਕੋਈ ਮੁਲਾਜ਼ਮਾਂ ਦੀ ਬਿਲਕੁਲ ਵੀ ਸੁਣਵਾਈ ਹੈ ਨਹੀਂ। ਜਦੋਂ ਵੀ ਕੋਈ ਗੱਲ ਕਰਦੇ ਆ, ਮੀਟਿੰਗ ਦੀ ਗੱਲ ਕਰਦੇ ਆ, ਇਗਨੋਰ, ਇਗਨੋਰ। ਜਦ ਕਿ ਆਈ ਸੀ ਇਹ ਸਰਕਾਰ, ਆਉਣ ਤੋਂ ਪਹਿਲਾਂ ਅਸੀਂ ਹੜਤਾਲ ਕੀਤੀ ਸੀ, ਉਦੋਂ ਇਹ ਆਈ ਸੀ ਤੇ ਆਉਣ ਤੋਂ ਪਹਿਲਾਂ ਇਹ ਜਿਵੇਂ ਕਹਿੰਦੇ ਨਾ, ਵਾਰ-ਵਾਰ ਕਹਿ ਰਹੇ ਸੀ ਵੀ ਅਸੀਂ ਸੱਤਾ 'ਚ ਆ ਜਾਂਗੇ ਤੇ ਜਿੰਨੇ ਵੀ ਮੁਲਾਜ਼ਮ ਹਨ, ਜਿੰਨੇ ਵੀ ਸਫਾਈ ਸੇਵਕ ਹਨ, ਅਸੀਂ ਝਾੜੂ ਦਾ ਨਿਸ਼ਾਨ ਇਹਨਾਂ ਦਾ ਹੀ ਲਿਆ ਤੇ ਅਸੀਂ ਝਾੜੂ ਦੇ ਨਿਸ਼ਾਨ ਤੋਂ ਜਿੱਤ ਕੇ ਇਹਨਾਂ ਦਾ ਸਾਥ ਪੂਰਾ ਦੇਵਾਂਗੇ। ਮਗਰ ਨਿਕੰਮੀ ਸਰਕਾਰ ਹੈ, ਬੋਲੀ ਤੇ ਬਹਿਰੀ ਸਰਕਾਰ ਹੈ। ਉਹ ਜਿਹੜਾ ਮਾਨ ਹੈ, ਉਹ ਤਾਂ ਬਿਲਕੁਲ ਧਿਆਨ ਹੀ ਨਹੀਂ ਕਰ ਰਿਹਾ। ਪਤਾ ਨਹੀਂ ਕੀ ਬਣ ਗਿਆ, ਸਮਝ ਨਹੀਂ ਆਉਂਦੀ ਹੈ। ਇੰਨਾ ਹੰਕਾਰ, ਉਹ ਇੰਨਾ ਹੰਕਾਰ ਤਾਂ ਮਿੱਤਰਾ ਉਹਦਾ ਵੀ ਨਹੀਂ ਰਿਹਾ, ਉਹ ਜਿਹੜਾ ਰਾਜਾ ਸੀ ਉਹ ਉਹਦਾ ਵੀ ਨਹੀਂ ਰਿਹਾ। ਕੈਪਟਨ ਅਮਰਿੰਦਰ ਸਿੰਘ ਕਿੱਡਾ ਤਗੜਾ ਹੋਇਆ, ਉਹਦਾ ਨਹੀਂ ਰਿਹਾ, ਉਹਦੇ ਚੌਠੇ ਚੱਕਤੇ ਆ। ਮਗਰ ਅਸੀਂ ਇਹ ਚਾਹੁੰਦੇ ਆ ਵੀ ਸਾਡਾ ਸਾਥ ਦੇ ਦੇ। ਹੁਣ ਚਲੋ ਜਾਣ ਵੇਲੇ, ਜਾਣ ਤੋਂ ਪਹਿਲਾਂ ਸਾਡਾ ਸਾਥ ਦੇ ਦੇ ਤਾਂ ਕਿ ਅੱਗੇ ਸੱਤਾ 'ਚ ਫੇਰ ਆਉਣ ਜੋਗਾ ਬਣੇ। ਇਹ ਮੁਲਾਜ਼ਮ ਜਿਹੜੇ ਹਨ, ਇਹ ਸੜਕਾਂ ਤੇ ਉਤਰ ਰਹੇ ਹਨ। ਇਹ ਤਾਂ ਸਾਡਾ ਮੰਨ ਕੇ ਚੱਲੋ ਪਰਲਾ ਇਲਾਕਾ, ਜਿਹੜੇ ਪਰਲੀ ਬੈਲਟ ਹੈ, ਸਾਰੀ ਬੈਠੀ ਹੈ, ਪੰਦਰਾਂ ਪੰਦਰਾਂ ਵੀਹ ਵੀਹ ਦਿਨਾਂ ਤੋਂ ਬੈਠੀ ਹੈ। ਜਿੰਨੀ ਵੀ ਰੋਪੜ ਜ਼ਿਲ੍ਹਾ ਪਰਲੇ ਪਾਸੇ ਆ, ਉਧਰ ਉਧਰ ਪਰਲੀ ਸਾਈਡ ਸਾਰੇ ਬੈਠੇ ਹਨ। ਇਹ ਅਸੀਂ ਬੈਲਟ ਜਿਹੜੀ ਹੈ ਇਸ ਕਰਕੇ ਉਹ ਕਰਤੀ ਹੈ ਵੀ ਚਲੋ ਵਾਲਮੀਕੀ ਜਯੰਤੀ ਆ ਰਹੀ ਹੈ, ਵਾਲਮੀਕੀ ਜਯੰਤੀ ਕਰਕੇ ਨਾ ਕੋਈ ਪਰੇਸ਼ਾਨ ਕਰੀਏ, ਤਿਉਹਾਰ ਆ ਰਹੇ ਹਨ, ਅੱਗੇ ਦੀਵਾਲੀ ਆ ਰਹੀ ਹੈ। ਮਗਰ ਜੇਕਰ ਪਹਿਲਾਂ ਪਹਿਲਾਂ ਸਾਡੀ ਸੁਣਵਾਈ ਨਾ ਕੀਤੀ, ਸਾਡੀ ਮੀਟਿੰਗ ਨਾ ਬੁਲਾਈ ਤੇ ਨਾ ਕੋਈ ਗੱਲਬਾਤ ਕੀਤੀ, ਤੇ ਅਸੀਂ ਫਿਰ ਵਾਲਮੀਕ ਜਯੰਤੀ ਤੋਂ ਬਾਅਦ ਫਿਰ ਸਾਰਾ ਪੰਜਾਬ ਬੰਦ ਕਰਾ ਦਿਆਂਗੇ। ਇਹ ਇਹ ਮੁੱਦੇ ਸਾਡੇ ਹਨ, ਜਿਹੜੇ ਕੱਚੇ ਮੁਲਾਜ਼ਮ ਹਨ, ਠੇਕੇ ਤੇ ਲੱਗੇ ਹੋਏ ਹਨ ਅਤੇ ਕੰਟਰੈਕਟ ਬੇਸ ਤੇ ਲੱਗੇ, ਵੀਹ ਵੀਹ ਪੱਚੀ ਪੱਚੀ ਸਾਲ ਹੋ ਗਏ ਆ ਇਹਨਾਂ ਨੂੰ।
ਮੁੱਦੇ ਕੀ ਨੇ ਪ੍ਰਧਾਨ ਜੀ, ਮੁੱਦਾ ਕੀ ਹੈ?
ਇਹਨਾਂ ਦਾ ਇੰਨਾ ਕੋ ਮਾੜਾ ਹਾਲ ਹੋ ਗਿਆ, ਚਿੱਟੇ ਵਾਲ ਆ ਗਏ, ਚਿੱਟੀ ਦਾੜੀਆਂ ਆ ਗਈਆਂ ਤੇ ਘਰਾਂ 'ਚ ਅੱਠ ਅੱਠ ਦਸ ਦਸ ਹਜ਼ਾਰ ਨਾਲ ਟਾਈਮ ਪਾਸ ਨਹੀਂ ਹੁੰਦਾ। ਇਹਨਾਂ ਦਾ ਇੰਨਾ ਕੋ ਮਾੜਾ ਹਾਲਾਤ ਹੈ, ਬਹੁਤ ਹੀ ਜ਼ਿਆਦਾ। ਤੇ ਇਹ ਸਰਕਾਰ ਨੇ ਪਹਿਲਾਂ ਕਿਹਾ ਸੀ ਜਦੋਂ ਅਸੀਂ ਆਉਣ ਤੋਂ ਬਾਅਦ ਇਹਨਾਂ ਨੂੰ ਪੱਕਾ ਕਰਾਂਗੇ, ਪਰੰਤੂ ਉਹ ਕੰਟਰੈਕਟ ਬੇਸ ਤੇ ਨਹੀਂ ਕਰ ਰਹੇ ਆ। ਅਸੀਂ ਪਿਛਲੀ ਸਰਕਾਰ ਤੋਂ ਲੜ ਝਗੜ ਕੇ, ਉਹ ਸਰਕਾਰ ਨੂੰ ਭਜਾ ਕੇ ਪੰਜਾਹ ਪਰਸੈਂਟ ਕੰਟਰੈਕਟ ਬੇਸ ਤੇ ਤਾਂ ਕਰਾਤੇ ਸੀ, ਪਰੰਤੂ ਇਹ ਸਰਕਾਰ ਤਾਂ ਕੰਟਰੈਕਟ ਬੇਸ ਤੇ ਨਹੀਂ ਕਰ ਰਹੀ ਹੈ। ਕੀ ਤੁਹਾਡਾ ਫਾਇਦਾ ਹੈ? ਕੀ ਤੁਹਾਡਾ ਸਾਥ ਦੇਣ ਦਾ ਫਾਇਦਾ ਹੈ? ਸਾਡਾ ਕੋਈ ਫਾਇਦਾ ਨਹੀਂ।
ਮੇਰਾ ਭਾਈ, ਮੀਟਿੰਗ ਕਰ ਲੈ ਵੀਰ ਬਣ ਕੇ, ਤੇ ਇਹਨਾਂ ਦੀ ਜਿਹੜੀ ਸਮੱਸਿਆਵਾਂ ਹੈਗੀਆਂ ਨੇ, ਆ ਜਿੰਨੇ ਵੀ ਕੰਟਰੈਕਟ ਵਿੱਚ ਤੇ ਠੇਕੇਦਾਰ ਤੇ ਲੱਗੇ ਹੋਏ ਹਨ, ਇਹ ਪੱਚੀ ਪੱਚੀ ਸਾਲ ਤੋਂ ਲੱਗੇ ਹਨ। ਬਾਕੀ ਸਰਕਾਰਾਂ ਜਿਹੜੀਆਂ ਨਿਕੰਮੀਆਂ ਚਲੀ ਗਈਆਂ ਹਨ, ਸਾਰਿਆਂ ਨੇ ਵਿਉਂਤਬੰਦੀ ਬਣਾ ਕੇ ਭਜਾਈਆਂ ਸਰਕਾਰਾਂ, ਤੇ ਤੁਹਾਨੂੰ ਇਸ ਕਰਕੇ ਲਿਆਂਦਾ ਵੀ ਸਾਡਾ ਜਿਹੜਾ ਮਸਲਾ ਇਹ ਸਰਕਾਰ ਕਰੇਗੀ। ਜੇ ਤੂੰ ਵੀ ਨਹੀਂ ਸੁਣੇਗਾ ਤੇ ਭਰਾਵਾ, ਇਹ ਤਾਂ ਫਿਰ ਸਮਝ ਲਓ ਆ ਜਿਹੜੀ ਵਾੜ ਹੈ ਨਾ, ਖੇਤ ਨੂੰ ਹੀ ਖਾਈ ਜਾ ਰਹੀ ਹੈ। ਖੇਤ ਨੂੰ ਨਾ ਖਾ, ਸਾਡਾ ਸਾਥ ਦੇ ਤਾਂ ਕਿ ਅੱਗੇ ਬਣਨ ਵਾਲਾ। ਜਿਹੜੀ ਪਹਿਲੀ ਮੰਗ ਹੈ, ਇਹ ਜਿਹੜੇ ਕੱਚੇ ਕੰਮ ਹੈ ਇਹਨਾਂ ਨੂੰ ਪੱਕਾ ਕਰ ਦਿਓ, ਬੜੇ ਚਿਰ ਤੋਂ ਕੰਮ ਕਰ ਰਹੇ। ਦੂਜੀ ਮੰਗ ਜਿਹੜੀ ਹੈ ਪੈਨਸ਼ਨ ਦੀ ਮੰਗ ਹੈ ਸਾਡੀ। ਤੀਜੀ ਮੰਗ ਜਿਹੜੀ ਹੈ ਤਨਖਾਹ ਦੀ, ਤਨਖਾਹਾਂ ਜਿਹੜੀਆਂ ਹਨ ਵਧਾ ਕੇ ਦਿਓ ਤੇ ਵੇਟ ਜਿਹੜਾ ਦੁੱਗਣਾ ਕਰਕੇ ਦਿਓ। ਤਨਖਾਹਾਂ ਨਹੀਂ ਮਿਲ ਰਹੀਆਂ ਕਈ ਕਈ ਥਾਵਾਂ ਤੇ, ਇੰਨਾ ਮਾੜਾ ਹਾਲ ਹੋਇਆ ਪਿਆ। ਇੰਨਾ ਇੰਨਾ ਵਿਚਾਰੇ ਕੰਮ ਕਰਦੇ ਆ, ਬੜਾ ਛੇ ਛੇ ਮਹੀਨੇ ਪੈਂਡਿੰਗ, ਜਲਾਲਾਬਾਦ ਪੈਂਡਿੰਗ, ਹਰ ਸ਼ਹਿਰ 'ਚ ਪੈਂਡਿੰਗ ਹੈ ਤਨਖਾਹ, ਕਿਤੇ ਕੋਈ ਸੁਣਿਆ ਹੀ ਹੈ ਨਹੀਂ। ਤਿੰਨ ਤਿੰਨ ਚਾਰ ਚਾਰ ਮਹੀਨੇ ਹੋ ਗਏ, ਵੇਟ ਨਹੀਂ ਪਾ ਰਹੇ ਆ। ਉਹ ਉੱਤੇ ਬੈਠੇ ਤੁਸੀਂ ਇਹ ਤਾਂ ਦੇਖੋ, ਵੈਸੇ ਕਹਿੰਦੇ ਆ ਵੀ ਅਸੀਂ ਸਾਥ ਦਿੰਨੇ ਆ, ਅਸੀਂ ਗਰੀਬਾਂ ਦਾ ਸਾਥ ਦਿੰਨੇ ਆ। ਇਹ ਗਰੀਬ ਗੰਦ 'ਚ ਹੱਥ ਮਾਰਦੇ ਆ, ਸਵੇਰੇ ਛੇ ਵਜੇ ਉੱਠ ਕੇ ਗੰਦ 'ਚ ਹੱਥ ਮਾਰਦੇ ਆ, ਤੇ ਇੰਨਾ ਮਾੜਾ ਕੰਮ ਕੋਈ ਨਹੀਂ ਕਰਦਾ ਜਿੰਨਾ ਇਹ ਕਰ ਰਹੇ ਹਨ। ਤੇ ਹੋਰ ਵੀ ਜਿਹੜੀ ਇਕੱਤੀ ਮੰਗਾਂ ਹਨ, ਬਾਕੀ ਕੁਝ ਹੋਰ ਛੋਟੀ ਮੇਨ ਤਾਂ ਚਾਰ ਪੰਜ ਮੰਗਾਂ ਹੈਗੀਆਂ ਨੇ ਸਾਡੀਆਂ, ਇਹ ਕਰ ਦਿਓ। ਬਾਕੀ ਛੋਟੀ ਛੋਟੀ ਮੰਗਾਂ ਤਾਂ ਕੋਈ ਗੱਲ ਨਹੀਂ, ਮਨਾ ਲਾਂਗੇ ਅਸੀਂ, ਉਹ ਤਾਂ ਬਾਅਦ 'ਚ ਵੀ ਕਰ ਲਾਂਗੇ, ਪਰੰਤੂ ਤੀਹ ਇਕੱਤੀ ਮੰਗਾਂ ਨੇ। ਇੱਕ ਪਿੱਛੇ ਆ ਜਿਹੜਾ ਕੂੜੇ ਦਾ ਠੇਕਾ ਦੇਣ ਲਈ ਜਾ ਰਿਹਾ ਕੰਪਨੀ ਨੂੰ, ਆਪਾਂ ਦੂਜਿਆਂ ਨੂੰ ਕਹਿੰਦੇ ਆ, ਆਪਾਂ ਉਹਨੂੰ ਸੈਂਟਰ ਸਰਕਾਰ ਨੂੰ ਕਹਿੰਦੇ ਆ, ਉਹ ਕਿਹੜਾ ਹੈਗਾ ਅੰਬਾਨੀ ਅਡਾਨੀ ਹੈ, ਉਹਨੂੰ ਚੋਰ ਦੱਸਦੇ ਆ। ਉਹ ਮਿੱਤਰੋ, ਤੁਸੀਂ ਤਾਂ ਨਾ ਵੱਡੇ ਬੰਦਿਆਂ ਦੇ ਹੱਥੇ ਦਿਓ। ਇਹ ਕੂੜਾ ਤਾਂ ਹੈਗਾ ਜਿਹੜਾ ਵਿਚਾਰਾ ਇਹ ਕਰਕੇ ਇਕੱਠਾ ਕਰਕੇ ਲਿਜਾ ਕੇ ਤੇ ਕੰਮ ਕਰਕੇ ਤੇ ਆਪਦੀ ਰੋਟੀ ਕਮਾ ਰਹੇ ਹਨ, ਤੇ ਤੁਸੀਂ ਉਹਨੂੰ ਵੀ ਉਹ ਕੰਪਨੀ ਨੂੰ ਦੇ ਰਹੇ ਹੋ। ਉਹ ਬੰਦੇ ਤਾਂ ਖੈਰ ਸਾਡੇ ਹੀ ਕਰਨੇ ਆ ਕੰਮ, ਇਹ ਨਹੀਂ ਮੈਂ ਕਹਿ ਰਿਹਾ, ਪਰੰਤੂ ਇਸ ਤੋਂ ਪਹਿਲਾਂ ਇੱਕ ਕੰਪਨੀ ਹੋਰ ਆਈ ਸੀ, ਜਿੰਦਲ ਕੰਪਨੀ, ਉਹਦੀ ਜ਼ਮਾਨਤ ਹੀ ਜ਼ਬਤ ਹੋ ਗਈ ਹੈ। ਉਹਨੂੰ ਇਦਾਂ ਬੁਰੀ ਤਰ੍ਹਾਂ ਉਹਦਾ ਆਪਣੇ ਆਪ ਹੀ ਭੱਜੀ ਹੈ, ਇੰਨਾ ਮਾੜਾ ਹਾਲ ਹੋ ਗਿਆ ਸੀ ਬਹੁਤ ਜ਼ਿਆਦਾ। ਚੇਤਾਵਨੀ ਦੇ ਰਿਹਾ, ਇਹ ਕੰਪਨੀ ਕੰਪਨੀਆਂ ਦੇ ਪਿੱਛੇ ਨਾ ਲੱਗੋ, ਕੇਜਰੀਵਾਲ ਦੇ ਪਿੱਛੇ ਨਾ ਲੱਗੋ। ਜੇ ਪੰਜਾਬ 'ਚ ਦੁਬਾਰਾ ਸੱਤਾ ਲੈ ਕੇ ਆਣੀ ਹੈ, ਜੇ ਦੁਬਾਰਾ ਇੱਥੇ ਕਾਬਜ ਹੋਣਾ ਤੇ ਕੰਮ ਕਰੋ ਮੇਰੇ ਮਿੱਤਰੋ, ਸਾਰੇ ਮਿਲ ਕੇ ਕੰਮ ਕਰੋ। ਸਾਰਿਆਂ ਦਾ ਮੈਂ ਇੱਥੇ ਆਇਆਂ ਦਾ ਧੰਨਵਾਦ ਅਤੇ ਮੇਰੇ ਮਿੱਤਰਾਂ ਦਾ ਬਹੁਤ ਬਹੁਤ ਸਤਿਕਾਰ ਕਰਦਾ, ਤੇ ਪੰਜਾਬ ਸਰਕਾਰ ਨੂੰ ਫਿਰ ਚੇਤਾਵਨੀ ਦੇ ਰਿਹਾ, ਸਹੀ ਤਰੀਕੇ ਨਾਲ ਕੰਮ ਕਰ ਦਿਓ ਤਾਂ ਕਿ ਅੱਗੇ ਆਉਣ ਵਾਲੇ
ਸੁਣਾਈ ਕੀਤੀ ਤਾਂ ਇਸ ਤੋਂ ਤਕੜੀ ਵੀ ਹੜਤਾਲ ਹੋ
ਉਹ ਤਾਂ ਫਿਰ ਇਹ ਜਯੰਤੀ ਤੋਂ ਬਾਅਦ ਹੈਗੀ ਹੈਗੀ ਹੈ ਜੀ।
ਠੀਕ।
ਹਾਂਜੀ।